ਚੱਲਣ ਦੀਆਂ ਘਟਨਾਵਾਂ ਲਗਾਤਾਰ ਜਿਹੜੀਆਂ ਨੇ ਵੱਧ ਰਹੀਆਂ ਨੇ ਤੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਫਿਰੋਜ਼ਪੁਰ ਦੇ ਵਿੱਚ ਇੱਕ ਦਿਨ ਵਿੱਚ ਦੋ ਥਾਵਾਂ ਤੇ ਗੋਲੀਆਂ ਚੱਲੀਆਂ ਨੇ। ਦੱਸ ਦਈਏ ਕਿ ਪੁਲਿਸ ਸੁਰੱਖਿਆ ਦੇ ਦਾਅਵੇ ਜਿਹੜੇ ਨੇ ਉਹ ਕਰ ਰਹੀ ਹੈ, ਪਰ ਤਾਜ਼ਾ ਘਟਨਾ ਫਿਰੋਜ਼ਪੁਰ ਦੇ ਬਗਦਾਦੀ ਗੇਟ ਦੇ ਨਜ਼ਦੀਕ ਵਾਪਰੀ ਹੈ, ਜਿੱਥੇ ਕਿ ਇੱਕ ਰਾਹਗੀਰ ਨੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਗੋਲੀ ਚਲਾ ਦਿੱਤੀ ਹੈ। ਇਸ ਦੌਰਾਨ ਇੱਕ ਗੋਲੀ ਨੌਜਵਾਨ ਦੇ ਜਾ ਕੇ ਲੱਗੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਤੇ ਜਾਣਕਾਰੀ ਦਿੰਦੇ ਹੋਏ ਜ਼ਖਮੀ ਨੌਜਵਾਨ ਰਾਜਵੀਰ ਸਿੰਘ ਨੇ ਦੱਸਿਆ ਹੈ ਕਿ ਉਹ ਜਿਹੜਾ ਹੈ ਵਿਆਹ ਤੋਂ ਆ ਰਹੇ ਸਨ ਕਿ ਬਗਦਾਦੀ ਗੇਟ ਦੇ ਨਜ਼ਦੀਕ ਇੱਕ ਚੰਡੀਗੜ੍ਹ ਨੰਬਰ ਗੱਡੀ ਆਈ ਤੇ ਟੱਕਰ ਮਾਰ ਕੇ ਅੱਗੇ ਲੰਘ ਗਈ ਤੇ ਜਦੋਂ ਆ ਕੇ ਉਹਨਾਂ ਦੇ ਵੱਲੋਂ ਜਿਹੜਾ ਹੈ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਦੌਰਾਨ ਗੋਲੀ ਉਸ ਦੀ ਲੱਤ ਤੇ ਜਾ ਕੇ ਲੱਗ ਗਈ। ਉਹਨਾਂ ਮੰਗ ਕੀਤੀ ਹੈ ਕਿ ਗੋਲੀ ਚਲਾਉਣ ਵਾਲੇ ਲੋਕਾਂ ਖਿਲਾਫ ਕਾਰਵਾਈ ਕੀਤੀ ਜਾਵੇ।
ਭਾਜੀ, ਇਹ ਨਾ ਕਿਤੇ ਪਤਾ ਨਹੀਂ ਉਹਨਾਂ ਨੂੰ ਨਸ਼ਾ ਕੀਤਾ ਸੀ, ਕੀ ਕੀਤਾ ਸੀ ਉਹਨਾਂ ਬੰਦਿਆਂ ਨੇ। ਉਹਨਾਂ ਗੱਡੀ ਲਾਈ ਇਹਨਾਂ ਕੋਲ, ਗੱਡੀ ਲਾ ਕੇ ਤੇ ਭਜਾ ਲਈ। ਅਲਟੋ ਨੰਬਰ ਸੀਗਾ, ਚੰਡੀਗੜ੍ਹ ਨੰਬਰ ਸੀਗੀ ਗੱਡੀ, ਤੇ ਉਹਨਾਂ ਭਜਾ ਲਈ ਤੇ ਲਿਆ ਅੱਗੇ ਸੀਗਾ ਟ੍ਰੈਫਿਕ, ਉੱਥੇ ਆ ਕੇ ਨਾ ਥੋੜਾ ਜਾਮ ਸੀ ਤੇ ਗੱਡੀ ਰੁਕ ਗਈ। ਪਿੱਛੇ ਇਹਨਾਂ ਦੀ ਸੀ, ਇਹਨਾਂ ਲਿਆ ਕੇ ਰੋਕ ਲਈ ਤੇ ਇਹਨਾਂ ਦਾ ਉੱਥੇ ਨਾ ਜਿਵੇਂ ਬਹਿਸ ਵਸਈਆ ਹੋ ਹੀ ਜਾਂਦਾ ਵੀ ਇਹਨਾਂ ਕਿਹਾ ਤੇ ਉਨੇ ਚਿਰ ਨੂੰ ਰ- ਰਸ਼ ਸੀਗਾ, ਮੇਰੀ ਦੁਕਾਨ ਸ਼ਾਪ ਲੱਗ ਗਈ, ਮੈਂ ਆ ਗਿਆ ਭੱਜ ਕੇ ਉੱਥੇ। ਜਿੰਨੇ ਚਿਰ ਨੂੰ ਮੈਂ ਪਹੁੰਚਿਆ ਤੇ ਮੈਂ ਇਹਨਾਂ ਨੂੰ ਹਟਾਤਾ। ਮੈਂ ਕਿਹਾ ਯਾਰ ਛੱਡੋ ਪਰਾਂ, ਆਪਾਂ ਭਰਾ ਸੱਜਣ ਬੇਲੀ ਹੈਗੇ ਆ ਸਾਰੇ, ਆਪਾਂ ਇੱਥੋਂ ਰਹਿਣ ਵਾਲੇ ਆ, ਵੀ ਛੱਡੋ ਪਰਾਂ। ਤੇ ਮੈਂ ਛੁਡਾਉਣ ਲੱਗ ਪਿਆ। ਉਹ ਪਤਾ ਨਹੀਂ ਬੰਦੇ ਨੇ ਕੀ ਨਸ਼ਾ ਕੀਤਾ ਸੀ, ਕੀ ਕੀਤਾ, ਸਾਨੂੰ ਇਸ ਬਾਰੇ ਨਹੀਂ ਪਤਾ ਵੀ ਉਹਦਾ ਆਪਦਾ ਪਿਸਟਲ ਸੀ ਜਾਂ ਜਾਂ ਨਜਾਇਜ਼ ਸੀ, ਸਾਨੂੰ ਇਸ ਬਾਰੇ ਵੀ ਨਹੀਂ ਪਤਾ। ਉਹਨੇ ਪਿਸਟਲ ਕੱਢਿਆ, ਲੋਡ ਕੀਤਾ, ਇੱਕ ਫਾਇਰ ਹਵਾਈ ਕੀਤਾ, ਤਿੰਨ ਸਾਡੇ ਮਾਰੇ, ਜਿਹਦੇ ਵਿੱਚ ਉਹ ਤਿੰਨਾਂ ਦੇ ਸਾਨੂੰ ਖੋਲ ਲੱਭੇ ਆ। ਹਵਾਈ ਫਾਇਰ ਵਾਲੇ ਦਾ ਖੋਲ ਨਹੀਂ ਲੱਭਾ, ਤਿੰਨ ਜਿਹੜੇ ਖੋਲ ਲੱਭਿਆ ਉਹਨੂੰ ਉਹ ਅਸੀਂ ਐਸਐਚਓ ਸਾਹਿਬ ਨੂੰ ਬਰਾਮਦ ਕਰਾਤੇ ਆ। ਨਾਲ ਬਕਾਇਦਾ ਸਾਡੇ ਕੋਲ ਵੀਡੀਓ ਪਈ, ਸਾਰਾ ਕੁਝ ਪਿਆ ਉੱਥੋਂ ਹੀ, ਤੇ ਸਰਕਾਰੀ ਕੈਮਰੇ ਵੀ ਲੱਗੇ ਹੋਏ ਜਿੱਥੇ ਇਹ ਵਾਰਦਾਤ ਹੋਈ ਆ। ਤੇ ਉਹ ਇੱਕ ਜਿਹਦੇ ਵਿੱਚੋਂ ਅਹ, ਗੋਲੀ ਆਪਣੇ ਭਰਾ ਦੀ ਲੱਤ ਨੂੰ ਖਹਿ ਕੇ ਲੰਘ ਗਈ।
ਕੋਈ ਨਹੀਂ, ਅਸੀਂ ਵਿਆਹ ਤੋਂ ਆ ਰਹੇ ਸੀਗੇ ਜੀ ਤੇ ਅਲਟੋ ਕਾਰ ਸੀ ਚੰਡੀਗੜ੍ਹ ਨੰਬਰ ਦੀ, ਜ਼ੀਰੋ ਇੱਕ ਸੌ ਪਚਾਸੀ ਨੰਬਰ ਸੀਗਾ। ਉਹਨਾਂ ਸਾਡੀ ਕਾਰ ਨੂੰ ਟੱਕਰ ਮਾਰ ਕੇ ਅੱਗੇ ਕੱਢੀ ਆ ਤੇ ਥੋੜੀ ਜਿਹੀ ਅੱਗੇ ਜਾ ਕੇ ਉਹ ਟ੍ਰੈਫਿਕ ਦੇ ਵਿੱਚ ਰੁਕ ਗਏ। ਜਦੋਂ ਜਦੋਂ ਅਸੀਂ ਰੋਕ ਕੇ ਉਹਨਾਂ ਨੂੰ ਪੁੱਛਿਆ ਵੀ ਕੀ ਗੱਲਬਾਤ ਹੋਈ ਆ, ਰੈਡ ਟੇਪ, ਪੁਰਾਣਾ ਰੈਡ ਟੇਪ ਸੀ ਟੇਲਰ ਮੈਨ ਦੇ ਸਾਹਮਣੇ, ਉਹਦੇ ਬਾਅਦ ਜੀ ਜਦੋਂ ਉਹਨੇ ਪੁੱਛਿਆ ਵੀ ਕੀ ਗੱਲਬਾਤ, ਤੁਸੀਂ ਸਾਡੀ ਟੱਕਰ ਮਾਰੀ ਆ, ਸਾਨੂੰ ਕਹਿੰਦੇ ਅਸੀਂ ਜਲਦੀ ਚ ਅਸੀਂ ਜਲਦੀ ਅਸੀਂ ਕਿਹਾ ਜਲਦੀ ਚ ਤੁਸੀਂ ਲੋਕਾਂ ਨੂੰ ਥੱਲੇ ਦੇ ਦੋਗੇ? ਸਾਨੂੰ ਉਹ ਕਹਿੰਦੇ ਵੀ ਸਾਨੂੰ ਜਾਣ ਦਿਓ, ਅਸੀਂ ਬਹੁਤ ਜਲਦੀ ਹੈ। ਤੁਸੀਂ ਸਾਨੂੰ ਹਰਜਾਨਾ ਦਿਓ, ਤੁਸੀਂ ਜਾਓ। ਤੇ ਉਹਨੇ ਕੱਢਿਆ ਪਿਸਟਲ ਜੀ, ਇੱਕ ਫਾਇਰ ਹਵਾਈ ਕੀਤਾ, ਦੋ ਥੱਲੇ ਮਾਰੇ, ਮਤਲਬ ਇਰਾਦਾ ਕਤਲ ਹੋ ਗਿਆ ਤਿੰਨ ਸੌ ਸੱਤ। ਫਿਰ ਉਹਨੇ ਮੇਰੇ ਇੱਕ ਪੈਰ 'ਚ ਮਾਰਿਆ ਜੀ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਪੈਰ 'ਚ ਮਤਲਬ ਫਾਇਰਿੰਗ ਵੱਜ ਗਿਆ ਵਾ, ਤੇ then ਉਹਨਾਂ ਆਪਦਾ ਭੱਜਾ ਉੱਥੋਂ, ਭੱਜ ਕੇ ਮੋਟਰਸਾਈਕਲ ਇੱਕ ਪਿੱਛੋਂ ਲੈਣ ਆ ਗਿਆ ਉਹਨੂੰ ਹੀ, ਤੇ ਮੋਟਰਸਾਈਕਲ 'ਚ ਬਹਿ ਗਿਆ, ਉਹਨੇ ਮੋਟਰਸਾਈਕਲ ਭਜਾਇਆ, ਪਿੱਛੇ ਉਹਨਾਂ ਗੱਡੀ ਭਜਾ ਲਈ ਆ ਜੀ।
ਸਾਨੂੰ ਮਤਲਬ ਇਤਲਾਹ ਮਿਲੀ ਸੀ ਵੀ ਰੁਕਾ ਗਿਆ ਸੀਗਾ ਸਿਵਲ ਹਸਪਤਾਲ ਫਿਰੋਜ਼ਪੁਰ ਤੋਂ ਥਾਣੇ ਤੇ ਰਾਜਵੀਰ ਸਿੰਘ ਨੂੰ ਜਿਹੜਾ ਵੀ ਫਾਇਰ ਲੱਗਣ ਕਰਕੇ ਵੀ ਜਿਹੜਾ ਦਾਖਲ ਸਿਵਲ ਹਸਪਤਾਲ ਦੇ ਵਿੱਚ। ਅਸੀਂ ਆਏ ਹਾਂ ਤੇ ਰਾਜਵੀਰ ਸਿੰਘ ਇੱਥੇ ਸਿਵਲ ਹਸਪਤਾਲ ਦਾਖਲ ਨੇ, ਉਹਨਾਂ ਦਾ ਬਿਆਨ ਲਿਖਿਆ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਅਮਲ ਚ ਲਿਆਂਦੀ ਜਾ ਰਹੀ ਹੈ।
ਕਿੰਨੇ ਫਾਇਰ ਹੋਏ?
ਇਹਨਾਂ ਨੇ ਇਹਨਾਂ ਦੇ ਦੱਸਣ ਮੁਤਾਬਕ ਰਾਜਵੀਰ ਸਿੰਘ ਨੇ ਜੋ ਸਟੇਟਮੈਂਟ ਦਿੱਤੀ ਹੈ ਵੀ ਇੱਕ ਅ, ਹਵਾਈ ਫਾਇਰ ਉੱਪਰ ਕੀਤਾ ਤੇ ਤਿੰਨ ਥੱਲੇ ਮਾਰਿਆ ਫਾਇਰ, ਜਿਨ੍ਹਾਂ ਵਿੱਚ ਇੱਕ ਇਹਨਾਂ ਦੇ ਜਿਹੜਾ ਵੀ ਲੱਤ ਤੇ ਲੱਗਿਆ, ਉਹ ਡਾਕਟਰ ਸਾਹਿਬ ਨੇ ਲਿਖ ਕੇ ਦੇ ਵਿੱਚ।